ਸਰ।
ਹਾਂਜੀ ਹਾਂਜੀ।
ਹਾਂਜੀ, ਅ, ਪ੍ਰਧਾਨ ਜੀ, ਅ, ਜਿੱਤ ਹੋਈ ਹੈ ਜਲੰਧਰ ਦੇ ਵਿੱਚ, ਮਹਿੰਦਰ ਭਗਤ ਜੀ ਜਿੱਤੇ ਨੇ, ਕੀ ਕਹਿਣਾ ਚਾਹੋਗੇ ਅੱਜ ਅ, ਜਿਹੜੀ ਹੈ ਖੁਸ਼ੀ ਮਨਾਈ ਜਾ ਰਹੀ ਤਰਨਤਾਰਨ ਦੇ ਵਿੱਚ?
ਇਹ ਖੁਸ਼ੀ ਜੀ ਸਾਡੇ ਜਲੰਧਰ ਵੈਸਟ ਤੋਂ ਜਿਹੜੇ ਸਾਡੇ ਐਮਐਲਏ ਦੇ ਕੈਂਡੀਡੇਟ ਖੜੇ ਸੀ, ਉਹਨਾਂ ਦੀ ਬਹੁਤ ਵੱਡੀ ਜਿੱਤ ਹੋਈ ਆ। ਜੋ ਸਰਕਾਰ ਦੇ ਕੰਮਾਂ ਨੂੰ ਵੇਖ ਕੇ, ਸਾਡੇ ਮਾਨ ਸਾਹਿਬ ਦੇ ਕੰਮਾਂ ਨੂੰ ਵੇਖ ਕੇ ਲੋਕਾਂ ਨੇ ਸਰਕਾਰ ਨੂੰ ਫਿਰ ਇੱਕ ਵਾਰੀ ਤੋਂ ਫਤਵਾ ਦਿੱਤਾ। ਇੱਥੋਂ ਸਿੱਧ ਹੁੰਦਾ ਕਿ ਜਿਹੜੇ ਵੇਖੋ ਇੱਕ ਐਮਸੀ ਨਹੀਂ ਬਣ ਸਕਦੇ, ਆਮ ਆਦਮੀ ਪਾਰਟੀ ਦੀ ਖਾਤਰ ਉਹ ਐਮਐਲਏ ਬਣੇ। ਆਮ ਆਮ ਆਦਮੀ ਪਾਰਟੀ ਨਾ ਆਉਂਦੀ ਤੇ ਸ਼ਾਇਦ ਇਹ ਲੋਕ ਐਮਸੀ ਤਾਂ ਕੀ, ਇਹ ਸਰਪੰਚੀ ਪਿੰਡ ਦੀ ਨਹੀਂ ਜਿੱਤ ਸਕਦੇ। ਸੋ ਆਮ ਆਦਮੀ ਪਾਰਟੀ ਆਈ, ਉਹਨਾਂ ਨੇ ਇੱਕ ਆਮ ਘਰਾਂ ਦੇ ਮੁੰਡਿਆਂ ਨੂੰ ਟਿਕਟਾਂ ਦਿੱਤੀਆਂ, ਉਹਨਾਂ ਨੂੰ ਐਮਐਲਏ ਬਣਾਇਆ। ਐਮਐਲਏ ਬਣਨ ਤੋਂ ਬਾਅਦ ਇਹਨਾਂ ਨੇ ਜੋ ਕੰਮ ਕੀਤੇ, ਇਹਨਾਂ ਨੇ ਜੋ ਉੱਥੇ ਗੁੰਡਾਗਰਦੀਆਂ ਕੀਤੀਆਂ, ਸੋ ਪੈਸਾ ਲੈ ਕੇ ਇਸ ਪਾਰਟੀ 'ਚੋਂ ਉਸ ਪਾਰਟੀ 'ਚ, ਇਸ ਪਾਰਟੀ 'ਚੋਂ ਉਸ ਪਾਰਟੀ 'ਚ, ਸਾਰੀ ਜਿਹੜੀ ਇਹ ਗਿੱਦੜ ਘੁਚਾਨੀ ਇਹਨਾਂ ਖੇਡ ਕੇ ਵੇਖ ਲਈ। ਸੋ ਉਹਦਾ ਨਤੀਜਾ ਕੀ ਨਿਕਲਿਆ, ਅੱਜ ਲੋਕਾਂ ਦੇ ਸਾਹਮਣੇ ਆ। ਲੋਕ ਜਿਹੜੇ ਆ ਵੋਟਾਂ ਸਰਕਾਰ ਨੂੰ ਪਾਉਂਦੇ ਆ, ਪਾਰਟੀ ਨੂੰ ਪਾਉਂਦੇ ਆ, ਨਾ ਕਿ ਕਿਸੇ ਵਿਕਾਊ ਮਾਲ ਨੂੰ ਪਾਉਂਦੇ ਆ। ਦੋ ਵਿਕਾਊ ਮਾਲ ਆਏ ਸਾਡੇ ਆਮ ਆਦਮੀ ਪਾਰਟੀ ਦੇ ਵਿੱਚ, ਇੱਕ ਰਿੰਕੂ ਤੇ ਇੱਕ ਇਹ ਜਿਹੜਾ ਅੱਜ ਹਾਰਿਆ ਸ਼ਸ਼ੀ ਸ਼ੀਤਲ ਅੰਗੁਰਾਲ। ਸੋ ਵੇਖੋ ਕਿੱਡੀ ਮਾੜੀ ਹਾਰ ਹੋਈ ਆ ਦੋਵਾਂ ਦੀ। ਸੋ ਇੱਥੋਂ ਕੁਝ ਸਿੱਖਣ ਨੂੰ ਮਿਲਦਾ ਕਿ ਜਿਹੜੀ ਪਾਰਟੀ ਆ ਉਹ ਪਾਰਟੀ ਹੁੰਦੀ ਆ। ਸਾਨੂੰ ਜਿਸ ਪਾਰਟੀ ਨੇ ਇੱਥੋਂ ਤੱਕ ਰੁਤ ਰੁਤਬੇ ਦਿੱਤੇ ਆ, ਇੱਥੋਂ ਤੱਕ ਕਿ ਸਾਡਾ ਮਾਣ ਸਤਿਕਾਰ ਦਿੱਤਾ, ਸਾਨੂੰ ਉਸ ਪਾਰਟੀ ਦੇ ਨਾਲ ਦਿਨ ਰਾਤ ਇੱਕ ਕਰਕੇ ਮਿਹਨਤ ਕਰਨੀ ਚਾਹੀਦੀ ਆ, ਨਾ ਕਿ ਉਹਦੀ ਪਿੱਠ ਵਿੱਚ ਛੁਰਾ ਕਰਨਾ ਚਾਹੀ ਖੋਭਣਾ ਚਾਹੀਦਾ। ਸੋ ਮੈਂ ਇੱਕ ਵਾਰੀ ਫਿਰ ਤੋਂ ਜਲੰਧਰ ਵਾਲਿਆਂ ਦਾ, ਇੱਕ ਇੱਕ ਵੋਟਰ ਦਾ, ਸਪੋਰਟਰ ਦਾ, ਇੱਕ ਇੱਕ ਜਿਹੜੇ ਸਾਡੇ ਭਰਾ ਨੇ ਉੱਥੇ ਮਿਹਨਤ ਕੀਤੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਨੂੰ ਫਿਰ ਜਿਤਾ ਕੇ ਮਾਨ ਸਾਹਿਬ ਦੇ ਹੱਥ ਜਿਹੜੇ ਮਜ਼ਬੂਤ ਕੀਤੇ। ਇਹੀ ਮੈਂ ਕਹਿਣਾ ਚਾਹੁੰਦਾ।
ਸਾਰੇ ਬੰਨੇ ਵੇਖਣਾ ਕੈਮਰਾ। ਹਾਂਜੀ, ਜਲੰਧਰ ਦੀ ਜਿੱਤ ਨੂੰ ਸਰ ਕਿਵੇਂ ਵੇਖਦੇ ਅੱਜ?
ਦੇਖੋ, ਜਿਹੜੀ ਜਲੰਧਰ ਦੇ ਵਿੱਚ ਅੱਜ ਜਿੱਤ ਦਾ ਫਤਵਾ ਮਿਲਿਆ ਸਾਨੂੰ, ਉਹ ਆਮ ਆਦਮੀ ਪਾਰਟੀ ਦੀ ਕੜੀ ਮਿਹਨਤ ਦੇਖਦੇ ਹੋਏ, ਜੋ ਲੋਕਾਂ ਨੇ ਵੇਖਿਆ ਸੀਗਾ ਕਿ ਜੋ ਪਹਿਲਾਂ ਕੈਂਡੀਡੇਟਸ ਜਿਹੜੇ ਆਮ ਆਦਮੀ ਪਾਰਟੀ ਨੇ ਉੱਥੇ ਦਿੱਤੇ ਸੀ, ਉਹਨਾਂ ਨੇ ਗੱਦਾਰੀ ਕੀਤੀ ਪਾਰਟੀ ਦੇ ਨਾਲ। ਉਹ ਜਦੋਂ ਐਮਪੀ ਦੀ ਇਲੈਕਸ਼ਨ ਸੀ, ਉਦੋਂ ਪਾਰਟੀ ਛੱਡ ਕੇ ਜਿਹੜੇ ਸੀ ਉਹ ਦੂਸਰੀ ਪਾਰਟੀ ਦੇ ਵਿੱਚ ਚਲੇ ਗਏ ਸੀ, ਬੀਜੇਪੀ ਦੇ ਵਿੱਚ, ਤੇ ਉਹਨਾਂ ਨੇ ਜਿਹੜੀ ਸੀਟ ਖਾਲੀ ਕੀਤੀ ਸੀ। ਚਲੋ ਹੋਇਆ ਤੇ ਸਾਡੇ ਨਾਲ ਇਦਾਂ ਆ ਕਿ ਅਸੀਂ ਉੱਥੇ ਸਾਨੂੰ ਦੁਬਾਰਾ ਫੇਰ ਤੋਂ ਕੈਂਡੀਡੇਟ, ਨਵੇਂ ਕੈਂਡੀਡੇਟ ਨੂੰ ਟਿਕਟ ਦੇਣੀ ਪਈ ਔਰ ਸਾਰਾ ਜਿੰਨੀ ਵੀ ਮਿਹਨਤ ਸਾਨੂੰ ਦੁਬਾਰਾ ਤੋਂ ਲਾਉਣੀ ਪਈ। ਤੇ ਇਸ ਚੀਜ਼ ਨੂੰ ਲੈ ਕੇ ਸੀਐਮ ਮਾਨ ਸਾਹਿਬ ਜੀ ਜਿਹੜੇ ਨੇ, ਸਾਡੇ ਮੈਡਮ ਡਾਕਟਰ ਡਾਕਟਰ ਗੁਰਪ੍ਰੀਤ ਕੌਰ ਜੀ, ਉਹ ਸਾਰੇ ਉੱਥੇ ਲਗਾਤਾਰ ਮਿਹਨਤ ਕਰਦੇ ਰਹੇ। ਸਾਰੇ ਜਿੰਨੇ ਵੀ ਵਲੰਟੀਅਰ ਸੀਗੇ, ਦਰਜਾ ਦਰਜਾ ਜਿੰਨੇ ਵੀ ਅਹੁਦੇਦਾਰ ਸੀ, ਸਾਰਿਆਂ ਨੇ ਜਾ ਕੇ ਤੇ ਉੱਥੇ ਮਹਿੰਦਰ ਭਗਤ ਜੀ ਦੇ ਚੋਣ ਪ੍ਰਚਾਰ ਕੀਤਾ ਤੇ ਸਾਨੂੰ ਜਨਤਾ ਨੇ ਉੱਥੋਂ ਦੀ ਨੇ ਬਹੁਤ ਵਧੀਆ ਫਤਵਾ ਦਿੱਤਾ, ਜਿਸ ਦੇ ਨਾਲ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਅੱਜ ਸਾਰੇ ਖੁਸ਼ੀ ਦੀ ਲਹਿਰ ਜੋ ਤੁਸੀਂ ਦੇਖ ਰਹੇ ਜੇ, ਇਹ ਸਾਰੀ ਆਮ ਆਦਮੀ ਪਾਰਟੀ ਜਿੱਤ ਦੇ ਕਾਰਨ ਹੀ ਹੈ।
ਜਿੱਤ ਹੋਈ ਹੈ ਜਲੰਧਰ ਦੇ ਵਿੱਚ, ਅੱਜ ਖੁਸ਼ੀ ਮਨਾ ਰਿਹਾ ਤਰਨਤਾਰਨ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਲੋਕਾਂ ਦਾ ਫਤਵਾ ਹੈ। ਸਭ ਤੋਂ ਪਹਿਲਾਂ ਤੇ ਅਸੀਂ ਜਲੰਧਰ ਵੈਸਟ ਦੇ ਲੋਕ, ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਲੋਕਾਂ ਨੇ ਵੇਖਿਆ ਕਿ ਸੱਚ ਕੀ ਆ ਤੇ ਝੂਠ ਕੀ ਆ। ਅਸੀਂ ਉਹਨਾਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਦਿਨ ਰਾਤ ਮਿਹਨਤ ਕੀਤੀ, ਤੇ ਮੈਂ ਆਪਣੇ ਵੀ ਸਾਥੀ ਜਿਹੜੇ ਵੀ ਉੱਥੇ ਜਾ ਕੇ ਜਲੰਧਰ ਦੇ ਵਿੱਚ ਜਿਨ੍ਹਾਂ ਮਿਹਨਤ ਕੀਤੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਅਣਥੱਕ ਮਿਹਨਤ ਕਰਕੇ ਉੱਥੇ ਇੰਨੀ ਗਰਮੀ ਦੇ ਵਿੱਚ, ਇੰਨੀ ਗਰਮੀ ਸੀ ਉੱਥੇ, ਫਿਰ ਵੀ ਸਾਡੇ ਸਾਥੀਆਂ ਨੇ ਜਾ ਕੇ ਇੰਨੀ ਮਿਹਨਤ ਕੀਤੀ, ਉੱਥੇ ਮਿਹਨਤ ਕਰਕੇ ਤੇ ਇੰਨੀ ਵੱਡੀ ਲੀਡ, ਤੇ ਉੱਥੋਂ ਦੇ ਲੋਕਾਂ ਦਾ, ਖਾਸ ਕਰ ਵੈਸਟ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੀ ਵੱਡੀ ਲੀਡ ਤੇ ਮਹਿੰਦਰ ਭਗਤ ਜੀ ਨੂੰ ਵੱਡੀ ਲੀਡ ਤੇ ਐਮਐਲਏ ਬਣਾਇਆ। ਤੇ ਅਸੀਂ ਆਸ ਕਰਦੇ ਹਾਂ ਸਰਕਾਰ ਤੋਂ ਵੀ ਕਿ ਜਿੰਨੇ ਵੀ ਵੈਸਟ ਦੇ ਕੰਮ ਪੈਂਡਿੰਗ ਪਏ ਨੇ, ਸਾਰੇ ਦੇ ਸਾਰੇ ਕੰਪਲੀਟ ਹੋਣਗੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜਲੰਧਰ ਦੀ ਜਿੱਤ ਜੋ ਬੜੀ ਆਮ ਆਦਮੀ ਪਾਰਟੀ ਵਾਸਤੇ ਅਹਿਮ ਸੀ, ਬੜੀ ਖੁਸ਼ੀ ਦੀ ਗੱਲ ਹੈ ਔਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦੇ ਹਾਂ। ਦੂਜਾ ਜਲੰਧਰ ਦੀ ਸੰਗਤ ਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਇੱਕ ਇੰਨੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੋਈ ਹੈ ਔਰ ਲੋਕਾਂ ਨੇ ਸਹਿਯੋਗ ਦਿੱਤਾ, ਉਹਨਾਂ ਦਾ ਧੰਨਵਾਦ। ਔਰ ਬੜੀ ਖੁਸ਼ੀ ਦੀ ਗੱਲ ਆਮ ਆਦਮੀ ਪਾਰਟੀ ਵਾਸਤੇ, ਕਿਉਂਕਿ ਇੱਕ ਜ਼ਿਮਨੀ ਚੋਣ ਜਿੱਤੀ ਹੈ, ਚਾਰ ਪਿੱਛੇ ਹੋਰ ਤਿਆਰ ਆ। ਔਰ ਮੈਂ ਉਮੀਦ ਕਰਦਾ ਵਾਂ ਪੂਰੇ ਪੰਜਾਬ ਦੇ ਲੋਕਾਂ ਕੋਲੋਂ ਕਿ ਜਿਹੜੀਆਂ ਬਾਕੀ ਦੀਆਂ ਚਾਰ ਸੀਟਾਂ ਉਹ ਵੀ ਇਸ ਤਰ੍ਹਾਂ ਬੜੀ ਵੱਡੀ ਲੀਡ ਤੇ ਮਾਰਜਨ ਤੇ ਲੋਕ ਜਿਤਾਉਣਗੇ।
ਸ਼ੀਤਲ ਅੰਗੁਰਾਲ ਜਿਹੜੇ ਤੁਹਾਡੇ ਸਾਬਕਾ ਜਿਹੜੇ ਹੈਗੇ ਸੀ ਐਮਐਲਏ ਜਿਹੜੇ ਆਮ ਆਦਮੀ ਪਾਰਟੀ ਦੇ, ਕੀ ਲੱਗਦਾ ਉਹਨਾਂ ਨੇ ਵਿਕਾਸ ਨਹੀਂ ਕੀਤਾ ਜਿਹੜਾ ਲੋਕਾਂ ਨੇ ਐਰਕਾ ਫਤਵਾ ਦਿੱਤਾ? ਉਹ ਆ- ਬੰਦਾ ਤੇ ਉਹੀ ਨਾ।
ਬੰਦਾ ਉਹ ਬੰਦੇ ਨੂੰ ਵੋਟ ਨਹੀਂ ਪਈ, ਸ਼ੀਤਲ ਅੰਗੁਰਾਲ ਨੂੰ ਵੋਟ ਨਹੀਂ, ਵੋਟ ਸਰਦਾਰ ਭਗਵੰਤ ਸਿੰਘ ਮਾਨ ਔਰ ਅਰਵਿੰਦ ਕੇਜਰੀਵਾਲ ਜੀ ਦੇ ਫੇਸ ਨੂੰ ਦੋ ਹਜ਼ਾਰ ਬਾਈ ਵਿੱਚ ਪਈ ਸੀ। ਔਰ ਕਈ ਵਾਰੀ ਉਹ ਵਹਿਮ ਪਾਲ ਲੈਂਦਾ ਬੰਦਾ, ਉਸਨੇ ਵਹਿਮ ਪਾਲ ਲਿਆ ਕਿ ਸ਼ਾਇਦ ਮੇਰੀ ਵਜ੍ਹਾ ਨਾਲ ਹੀ ਮੈਂ ਹੀ ਜਿੱਤਿਆ ਵਾਂ, ਔਰ ਉਹ ਸੰਗਤ ਨੇ ਕਲੀਅਰ ਕਰ ਦਿੱਤਾ, ਕਿਉਂਕਿ ਲੋਕ ਹਮੇਸ਼ਾ ਜਿਹੜੀ ਬਾਈ ਵਾਲੀ ਵੋਟ ਸੀ ਉਹ ਆਮ ਆਦਮੀ ਪਾਰਟੀ ਦੀ ਵੇਵ ਨੂੰ ਪਈ ਸੀ, ਸੀ ਐਮ ਸਾਹਿਬ ਨੂੰ ਪਈ ਸੀ, ਅਰਵਿੰਦ ਕੇਜਰੀਵਾਲ ਜੀ ਨੂੰ ਪਈ ਸੀ। ਔਰ ਇਸ ਵਾਰ ਜਿਹੜਾ ਸ਼ੀਤਲ ਅੰਗੁਰਾਲ ਦਾ ਰਿਪੋਰਟ ਕਾਰਡ ਸੀ ਠੀਕ ਨਹੀਂ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ, ਚਾਹੇ ਸਾਡੀ ਪਾਰਟੀ ਦਾ ਸੀ, ਉਹਨੇ ਲੋਕਾਂ ਵਿੱਚ ਵਧੀਆ ਮੈਸੇਜ ਨਹੀਂ ਗਿਆ, ਕਿਉਂਕਿ ਅਸੀਂ ਜਲੰਧਰ ਵਿੱਚ ਘੁੰਮੇ ਹਾਂ ਔਰ ਲੋਕ ਕੋਈ ਸਾਫ਼ ਸੁਥਰੀ ਛਵੀ ਚਾਹੁੰਦੇ ਸੀ। ਔਰ ਮੈਂ ਉੱਥੇ ਪੰਦਰਾਂ ਵੀਹ ਦਿਨ ਚਲੋ ਪਾਰਟੀ ਦੀ ਡਿਊਟੀ ਕੀਤੀ ਆ, ਇਕੱਲੇ ਇਕੱਲੇ ਬੱਚੇ ਨੇ ਮਹਿੰਦਰ ਸਿੰਘ ਭਗਤ, ਮਹਿੰਦਰ ਭਗਤ ਦੇ ਨਾਮ 'ਤੇ ਮੋਹਰ ਲਾਈ ਸੀ, ਇੱਕ ਸ਼ਰੀਫ ਬੰਦਾ ਹੈ, ਔਰ ਲੋਕਾਂ ਨੇ ਸ਼ਰੀਫ ਬੰਦਾ ਔਰ ਇੱਕ ਆਮ ਆਦਮੀ ਪਾਰਟੀ ਦੀ ਪਾਲਿਸੀ ਨੂੰ ਜਿਤਾਇਆ।
ਪਹਿਲਾਂ ਛੁੱਟੀ।
ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ, ਸਮੁੱਚੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ ਔਰ ਚੇਅਰਮੈਨ ਸਾਹਿਬਾਨ ਔਰ ਸਮੁੱਚੇ ਵਲੰਟੀਅਰ ਸਾਥੀਆਂ ਨੇ ਇਹ ਚੋਣ ਦੇ ਵਿੱਚ ਪੂਰਾ ਯੋਗਦਾਨ ਪਾਇਆ ਔਰ ਜਲੰਧਰ ਵੈਸਟ ਦੇ ਲੋਕਾਂ ਨੇ ਸਾਡੇ ਉਮੀਦਵਾਰ ਮਹਿੰਦਰ ਭਗਤ ਜੀ, ਜਿਹੜੇ ਕਿ ਵਾਕਿਆ ਹੀ ਮਾਨ ਸਾਹਿਬ ਵੀ ਕਹਿੰਦੇ ਭਗਤ ਸੀ, ਉਹਨਾਂ ਨੂੰ ਬਹੁਤ ਵੱਡਾ ਸੈਂਤੀ ਹਜ਼ਾਰ ਦੋ ਸੌ ਪੱਚੀ ਸੈਂਤੀ ਹਜ਼ਾਰ ਦੋ ਸੌ ਪੱਚੀ ਵੋਟਾਂ ਦੇ ਮਾਰਜਨ ਦੇ ਨਾਲ ਬਹੁਤ ਵੱਡਾ ਜਲੰਧਰ ਵੈਸਟ ਦੇ ਲੋਕਾਂ ਨੇ ਜਿਹੜਾ ਫਤਵਾ ਦਿੱਤਾ। ਔਰ ਜਿਹੜਾ ਮੈਂ ਸਮਝਦਾ ਵੀ ਮਾਨ ਸਾਹਿਬ ਨੇ ਪਿਛਲੇ ਢਾਈ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਪੂਰੀ ਜਿਹੜੇ ਵਿਕਾਸ ਕੀਤੇ ਨੇ ਉਹਨਾਂ ਤੇ ਮੋਹਰ ਲਾਈ ਆ, ਕਿਉਂਕਿ ਤੁਸੀਂ ਵੇਖਿਆ ਸੀ ਜਲੰਧਰ ਵੈਸਟ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜਿਆ ਸੀ, ਜਿਹੜਾ ਡੱਡੂ ਵਾਂਗੂ ਛਾਲ ਮਾਰ ਕੇ ਦੂਜੀ ਪਾਰਟੀ ਚੱਲ ਗਿਆ। ਅੱਜ ਉਹ ਜਲੰਧਰ ਦੇ ਲੋਕਾਂ ਨੇ, ਪੜ੍ਹੇ ਲਿਖੇ ਲੋਕਾਂ ਨੇ, ਸਮਝਦਾਰ ਲੋਕਾਂ ਨੇ ਜਿਹੜਾ ਉਹਨੂੰ ਇੱਕ ਉਹਦਾ ਸੀਸਾ ਵਿਖਾਇਆ ਕਿ ਕਿਸ ਤਰ੍ਹਾਂ ਲੋਕ ਐਡੇ ਮੂਰਖ ਨਹੀਂ ਆ ਵੀ ਜੇ ਤੁਸੀਂ ਦੂਜੀ ਪਾਰਟੀ ਚੱਲ ਗਏ ਤਾਂ ਵੋਟ ਤੁਹਾਨੂੰ ਲੋਕੀ ਤੁਹਾਨੂੰ ਵੋਟ ਕਰ ਦੇਣਗੇ। ਲੋਕ ਬਹੁਤ ਸਮਝਦਾਰ ਨੇ ਔਰ ਸਰਕਾਰ ਤੋਂ ਪੰਜਾਬ ਦੇ ਲੋਕਾਂ ਨੂੰ ਬਹੁਤ ਆਸਾਂ ਨੇ, ਔਰ ਮੈਨੂੰ ਵੀ ਉਮੀਦ ਆ ਵੀ ਜਿਹੜੇ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਮਾਨ ਸਾਹਿਬ ਆ, ਉਹ ਪੰਜਾਬ ਦੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ, ਔਰ ਜਿਹੜੇ ਕੋਈ ਅਧੂਰੇ ਵਿਕਾਸ ਪੰਜਾਬ ਦੇ ਰਹਿ ਗਏ ਆ, ਉਹ ਵੀ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਮਾਨ ਸਾਹਿਬ ਪੂਰੇ ਜ਼ੋਰ ਸ਼ੋਰ ਦੇ ਨਾਲ, ਪੂਰੇ ਸਮਝਦਾਰੀ ਦੇ ਨਾਲ ਉਹ ਪੂਰੇ ਕਰਨਗੇ।